ਸਤਿ ਸ੍ਰੀ ਅਕਾਲ ਜੀ, ਅਸੀਂ ਅਲੀਸ਼ੇਰ ਕੱਪੜੇ ਵਾਲੇ ਭੀਖੀ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਜੈਵਰ ਜੱਟ ਦਾ ਜੀ ਪਲੇਨ ਬੇਸ ਜੀ। ਕੱਪੜਾ ਦੇਖੋ ਜੀ, ਬਹੁਤ ਵਧੀਆ ਕੱਪੜਾ ਜੀ ਇਹ ਜੈਵਰ ਜੱਟ ਦਾ। ਤੁਹਾਨੂੰ ਇਹਦੇ ਕਲਰ ਡਿਜ਼ਾਈਨ ਦਿਖਾਉਣੇ ਆ ਜੀ। ਕਲਰ ਡਿਜ਼ਾਈਨ ਇਹਦੇ ਚੈੱਕ ਕਰੋ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਸਕਦੇ ਹੋ ਜੀ। ਕਲਰ ਡਿਜ਼ਾਈਨ ਦੇਖੀ ਚਲੋ ਜੀ, ਕਲਰ ਡਿਜ਼ਾਈਨ ਇਹ 'ਚ ਬਹੁਤ ਨੇ ਜੀ। ਇਹ ਸੂਟ ਦਾ ਤੁਸੀਂ ਪੰਜਾਬੀ ਸੂਟ ਬਣਾਓ ਜੀ, ਫਰਾਕ ਸੂਟ ਬਣਾਓ ਜੀ, ਚਾਹੇ ਵਰਕ ਕਰਾਓ ਜੀ, ਇਹ 'ਤੇ ਤੁਸੀਂ ਕੁਝ ਵੀ ਮਤਲਬ ਕਰਾ ਸਕਦੇ ਹੋ ਇਹਦਾ, ਪੰਜਾਬੀ ਸੂਟ, ਫਰਾਕ ਸੂਟ, ਵਰਕ ਵਗੈਰਾ ਜੀ। ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰੋ ਜੀ। ਜੈਵਰ ਜੱਟ ਦਾ ਬੇਸ ਆ ਜੀ। ਕਲਰ ਡਿਜ਼ਾਈਨ ਦੇਖੀ ਚੱਲੋ ਜੀ। ਨਾਭੀ ਕਲਰ ਆ ਗਿਆ ਜੀ, ਇਹ ਯੈਲੋ ਕਲਰ ਆ ਗਿਆ ਜੀ। ਜਿਹੜਾ ਤੁਹਾਨੂੰ ਕਲਰ ਆ ਜੀ, ਸਕਰੀਨਸ਼ਾਟ ਲੈ ਲਿਓ ਜੀ। ਮੋਰ ਕਾਂਠੀ ਕਲਰ ਆ ਗਿਆ ਜੀ, ਲਵੈਂਡਰ ਕਲਰ ਆ ਗਿਆ ਜੀ, ਮਸਟਰਡ ਕਲਰ ਆ ਗਿਆ ਜੀ।